MausamVibhag ਦੀ ਭਵਿੱਖਬਾਣੀ ਦੇ ਮੁਤਾਬਿਕ ਅੱਜ ਤੋਂ ਲਗਾਤਾਰ 2 ਦਿਨ, ਯਾਨੀ ਕਿ ਅੱਜ 11 ਤੇ ਕੱਲ੍ਹ 12 ਅਪ੍ਰੈਲ ਨੂੰ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ ਅਤੇ ਮੀਂਹ ਪੈਣ ਦੀ ਭਵਿੱਖਬਾਣੀ ਵੀ ਪੰਜਾਬ ਦੇ ਵਿੱਚ ਜਾਰੀ ਕੀਤੀ ਗਈ ਹੈ। ਇਸ ਦੇ ਲਈ MausamVibhag ਨੇ ਸੰਤਰੀ ਚੇਤਾਵਨੀ ਵੀ ਜਾਰੀ ਕੀਤੀ ਹੈ। ਕੱਲ੍ਹ ਦੁਪਹਿਰੇ 3:30 ਵਜੇ ਦੇ ਕਰੀਬ ਪਟਿਆਲਾ ਜ਼ਿਲ੍ਹੇ ਦੇ ਨਾਭਾ ਤੇ ਹਰਿਆਣਾ ਦੇ ਵੀ ਕਈ ਇਲਾਕਿਆਂ ਵਿੱਚ ਹਲਕਾ ਮੀਂਹ ਪਿਆ। ਕਈ ਥਾਈਂ ਬੱਦਲਵਾਈ ਵੀ ਛਾਈ ਰਹੀ। ਬੱਦਲ ਤਾਂ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਦੇਖੇ ਗਏ, ਪਰ ਮੀਂਹ ਜ਼ਿਆਦਾ ਇਲਾਕਿਆਂ ਦੇ ਵਿੱਚ ਨਹੀਂ ਪਿਆ। ਪੰਜਾਬ ਸਣੇ ਹਰਿਆਣਾ ਦੇ ਵਿੱਚ ਮੀਂਹ ਦੀ ਭਵਿੱਖਬਾਣੀ ਨੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਖੇਤਾਂ ਦੇ ਵਿੱਚ ਕਣਕਾਂ ਦੀ ਫਸਲ ਪੱਕੀ ਪਈ ਹੈ, ਵਾਢੀ ਇਸ ਵਕਤ ਜ਼ੋਰਾਂ ਤੇ ਹੈ। ਮੌਸਮ ਬਦਲਣ ਦੇ ਬਾਵਜੂਦ ਵੀ ਤਾਪਮਾਨ 'ਚ ਵਾਧਾ ਜਾਰੀ ਰਿਹਾ। ਹਾਲਾਂਕਿ ਕੱਲ੍ਹ ਮਾਮੂਲੀ ਜਿਹਾ ਵਾਧਾ ਹੀ ਦਰਜ ਕੀਤਾ ਗਿਆ। ਬਠਿੰਡੇ ਦਾ ਹਵਾਈ ਅੱਡੇ ਵਾਲਾ ਇਲਾਕਾ ਸਭ ਤੋਂ ਵੱਧ 42 ਇਸ਼ਾਰੀਆ ਰਿਹਾ। ਕਰਨਾਟਕਾ ਦੇ ਵਿੱਚ ਵੀ ਦੇਰ ਸ਼ਾਮ ਤੇਜ਼ ਮੀਂਹ ਦੇ ਨਾਲ ਗੜੇ ਡਿੱਗੇ। ਦਿੱਲੀ ਵਿੱਚ ਧੂੜ ਭਰੀਆਂ ਹਵਾਵਾਂ ਚੱਲੀਆਂ। ਉੱਤਰ ਪ੍ਰਦੇਸ਼ ਦੇ ਵਿੱਚ ਵੀਰਵਾਰ ਨੂੰ ਹਨੇਰੀ ਤੂਫਾਨ ਤੇ ਬਿਜਲੀ ਡਿੱਗਣ ਨਾਲ 22 ਲੋਕਾਂ ਦੀ ਜਾਨ ਚਲੀ ਗਈ। ਮੁਰਾਦਾਬਾਦ ਵਿੱਚ ਬਿਜਲੀ ਡਿੱਗਣ ਨਾਲ 5 ਵਿਦਿਆਰਥੀ ਝੁਲਸ ਗਏ। ਇਹਨਾਂ ਵਿੱਚੋਂ 2 ਦੀ ਹਾਲਤ ਗੰਭੀਰ ਹੈ। ਬਿਹਾਰ ਵਿੱਚ ਬਿਜਲੀ ਡਿੱਗਣ ਨਾਲ 25 ਲੋਕਾਂ ਦੀ ਜਾਨ ਚਲੀ ਗਈ, ਜਦਕਿ ਝਾਰਖੰਡ ਦੇ ਵਿੱਚ 3 ਲੋਕ ਝੁਲਸ ਗਏ ਹਨ। ਬਿਹਾਰ ਵਿੱਚ ਤਾਂ ਪਿਛਲੇ 48 ਘੰਟਿਆਂ ਵਿੱਚ 52 ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਹਨਾਂ ਵਿੱਚੋਂ 31 ਲੋਕਾਂ ਦੀ ਜਾਨ ਸਿਰਫ ਬਿਜਲੀ ਡਿੱਗਣ ਨਾਲ ਚਲੀ ਗਈ ਹੈ। ਨਾਲ।